ਚੁੱਪ ਆ ਵੇਖੋ ਤਰਪਾਈ ਸਾਡਾ
ਦੇਖ ਲੈ। ਗੱਡੀਆਂ ਦੇ
ਬੇੜੀ ਦਿੱਤੀ, ਬੇੜੀ।
ਸਾਡਾ ਬੇੜੀ ਦਿੱਤੀ ਹੈ, ਬੇੜੀਆਂ ਦਿੱਤੀਆਂ।
ਦੇਖ ਲੈਣ। ਨਹੀਂ, ਮੇਰਾ ਮਤਲਬ ਤੁਸੀਂ ਜਦੋਂ ਮਰਜ਼ੀ ਆ ਜਾਓ, ਘਰੇ ਘਰ ਦੇਖਣਾ ਹੈ, ਪਾਣੀ ਦੇਖ ਪਾਣੀ ਵਧੀਆ।
ਠੀਕ।
ਪਰ ਤੁਸੀਂ ਇੱਥੇ ਮੀਂਹ ਪਈ ਜਾਂਦਾ ਹੁਣ।
ਨਹੀਂ ਨਹੀਂ ਸਰ, ਹੁਣ ਕੀ ਕਰੀਏ, ਡੰਗਰ ਵੀ ਉਹ ਵੇਖ ਲਓ ਬੰਨ ਤੇ ਬੱਧੇ ਜੇ ਉੱਪਰ।
ਨਹੀਂ ਨਹੀਂ, ਤੁਸੀਂ ਆ ਜਾਓ, ਭਾਵੇਂ ਗੇੜਾ ਮਾਰ ਲਿਆ ਕਰੋ, ਤੁਹਾਨੂੰ ਗੱਡੀਆਂ ਦੇ ਦਾਂਗੇ, ਸਾਰਾ ਪ੍ਰਬੰਧ ਕਰ ਦਿੰਦੇ ਹਾਂ ਨਾਲ ਹੀ।
ਹਾਂਜੀ, ਠੀਕ। ਸਰ, ਇਹਨਾਂ ਵੱਲੋਂ ਕੋਈ ਕਸਰ ਨਹੀਂ, ਇਹਨਾਂ ਵੱਲੋਂ, ਭਾਜੀ ਵੱਲੋਂ, ਐਮਐਲਏ ਸਾਹਿਬ ਵੱਲੋਂ ਸਾਰੇ ਜਣੇ ਆਉਂਦੇ, ਸਾਰੀਆਂ ਟੀਮਾਂ ਆਉਂਦੀਆਂ,
ਕੋਈ ਰਾਸ਼ਨ ਪਾਣੀ ਦੀ ਤੇ
ਕਿਤੇ ਇੰਨੀਆਂ ਚੀਜ਼ਾਂ ਆਉਂਦੀਆਂ, ਕੋਈ ਇੱਕੋ ਹੀ ਪਾਣੀ ਦਾ ਪ੍ਰੋਬਲਮ ਸਾਨੂੰ।
ਸਾਨੂੰ ਸਰ ਇੱਕ ਇਹ ਆ ਆ ਜਿਹੜਾ ਬੰਨ ਆ, ਇਹ 5 ਕਿਲੋਮੀਟਰ ਆ, ਇਹ ਬੱਧਾ ਜਾਵੇ।
ਹਾਂ, ਉਹ ਮੈਂ ਦੱਸਦਾ। ਹਾਂ, ਬਸ ਤੁਸੀਂ ਵਾਲਾ ਜਿਹੜਾ
ਠੀਕ, ਇੱਕ ਇਹਦੇ ਵਿੱਚ ਰੱਖਿਆ ਜਾਵੇ ਫਲੱਡ, ਮਤਲਬ ਗੇਟ।
ਇਹ ਕਹਿੰਦੇ ਜੀ ਐਨੋ ਵੀਰ ਮੇਰਾ
ਹਾਂਜੀ,
ਮਾੜਾ ਜਿਹਾ ਲੰਘ ਲੈਣ, ਦੇਖ ਲੈਣ ਦੋ।
ਉਹ ਸਾਹਮਣੇ ਪੱਟਿਆ ਜੀ ਕਿ ਇੱਧਰਲਾ ਪਾਣੀ
ਸਾਈਡ ਦੀ ਹੋ।
ਇਹ ਹਾਂਜੀ
ਉਧਰ ਚੱਲ ਜਾਏ। ਇਹ ਕਹਿੰਦੇ ਇੱਥੇ ਫਲੱਡ ਗੇਟ ਟਾਈਪ ਹੋਵੇ, ਜਦੋਂ ਪਾਣੀ ਇੱਧਰ ਆਉਂਦਾ ਤਾਂ ਅਸੀਂ ਉਹ ਖੋਲ ਦਈਏ ਤਾਂ ਦਰਿਆ 'ਚ।
ਉਧਰ ਪੈਂਦਾ
ਹਾਂਜੀ, ਜੇ ਉਹ ਪੁਲ ਬਣ ਜਾਵੇ ਜਿਹੜਾ ਅਸੀਂ ਕਹਿੰਦੇ ਆ, ਤੇ ਸਾਰਾ ਹੀ ਪ੍ਰੋਬਲਮ ਸੋਲਵ ਆ, ਸਾਰਾ ਪਾਣੀ ਉਧਰ ਦੀ
ਹਾਂਜੀ, ਇੱਕ ਪੁਲੀ ਇਹਦੇ ਵਿੱਚ ਵੀ ਸੜਕ 'ਚ ਵੀ ਪੁਲੀਆਂ ਕਾਫੀ ਵੱਡੀਆਂ
ਉਹ ਹੀ
ਹੈਗਾ, ਉਹ ਮੈਨੂੰ
ਰਖਾਈਆਂ ਜਾਣ ਇੰਨਾ ਚ ਅੱਗੇ।
ਪਿੱਛੇ ਵੀ ਨਹੀਂ ਹੈਗੀਆਂ,
ਪਿੱਛੇ ਵੀ ਨਹੀਂ ਹੈਗੀਆਂ, ਅੱਗੇ ਵੀ ਨਹੀਂ ਹੈਗੀਆਂ। ਦੂਜੀ ਆ ਜਿੰਨੀ ਜੰਗਲਾਤ ਆ ਨਾ, ਇਹ ਸਾਰੀ ਪਟਾਈ ਜਾ।
ਉਹ ਡਾਫ ਲੱਗ ਜਾਂਦਾ।
ਸਾਡਾ ਮਸਲਾ ਇਹ ਡਾਪ ਲਾ ਕੇ ਆਏ।
ਹਾਂ, ਇਹਦੇ ਨਾਲ ਪਾਣੀ ਫਿਰ ਉੱਧਰ ਨੂੰ ਹਾਂ।
ਸਾਰੀਆਂ ਟੀਮਾਂ ਆਉਣ ਡਈਆਂ ਨੇ, ਡਾਕਟਰਾਂ ਦੀਆਂ ਜੋ ਵੀ ਆ ਤਕਰੀਬਨ ਸਾਰੀਆਂ ਆਉਣ ਡਈਆਂ।
ਕੋਈ ਬੰਦਾ ਬੱਚਾ ਬਿਮਾਰ ਬਮੂਰ ਤਾਂ ਨਹੀਂ ਕਿਤੇ ਵੀ?
ਨਹੀਂ, ਸਾਰੇ ਠੀਕ ਠਾਕ ਨੇ। ਹਾਂਜੀ, ਡਾਕਟਰ ਸਾਹਿਬ ਆ ਰਹੇ ਆ।
ਮੈਂ ਕਹਿੰਦਾ ਜ਼ਿਆਦੇ ਜੇ ਜ਼ਿਆਦੇ ਮੀਂਹ ਆ ਗਿਆ ਨਾ, ਤਾਂ ਤੁਸੀਂ ਇੱਥੇ ਜੇ ਨਾ, ਪਰ ਤੁਸੀਂ ਆ ਜਾਇਆ ਕਰੋ, ਜਦੋਂ ਮਰਜ਼ੀ ਆ ਜਾਇਆ ਕਰੋ, ਦਿਨ ਤੇ ਦਿਨ ਲੈ ਆਇਆ ਕਰਾਂਗੇ।
ਨਹੀਂ, ਉਹ ਚਲੋ ਕੋਈ ਨਹੀਂ, ਐਮਐਲਏ ਸਾਹਿਬ ਵੀ ਕਹਿ ਰਹੇ ਨੇ ਸਾਨੂੰ, ਸਾਰੇ ਇੰਤਜ਼ਾਮ ਕੀਤੇ ਹੋਏ ਇਹਨਾਂ ਨੇ।
ਹਾਂ,
ਹਾਂਜੀ, ਬਾਕੀ ਡੰਗਰਾਂ ਦਾ ਰਾਸ਼ਨ ਪਾਣੀ ਵੀ ਸਭ ਕੁਝ ਆ ਰਿਹਾ ਵਾ। ਸਾਨੂੰ ਇਹੀ ਪ੍ਰੋਬਲਮ ਆ ਕਿ ਇਹਦੇ ਉੱਪਰ ਹੀ ਸੜਕ ਬਣਾਈ ਜਾਵੇ, ਇਹ ਸਾਰਾ ਸਾਡਾ ਕੰਪਲੀਟ ਹੋਣਾ ਚਾਹੀਦਾ।
ਇਹ ਕਰ ਦਾਂਗੇ, ਇਹ ਤਾਂ ਹੁਣ ਠੀਕ ਕਰ ਦਾਂਗੇ, ਇਹ ਤੁਹਾਨੂੰ ਹੀ ਪੁੱਛ ਕੇ ਕਰਾਂਗੇ।
ਹਾਂਜੀ, ਤੇ ਇੱਕ ਇਹ ਜੰਗਲਾਤ ਆ।
ਦੇਖੋ, ਸਭ ਤੋਂ ਵੱਧ ਤੁਹਾਨੂੰ ਪਤਾ ਹੈ ਕਿ ਕਿੱਥੇ ਕਿਹੜਾ ਬੰਨ, ਕਿੱਥੋਂ ਪਾਣੀ ਆਉਂਦਾ, ਤੁਹਾਨੂੰ ਪੁੱਛ ਕੇ ਕਰਾਂਗੇ।
ਹਾਂਜੀ ਹਾਂਜੀ ਹਾਂਜੀ, ਇਹ ਸਾਡਾ ਮਸਲਾ ਹੱਲ ਹੋਣਾ ਕਿਉਂਕਿ
ਦੇਖੋ, ਅਫਸਰਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ, ਉਹ ਤਾਂ ਦਫ਼ਤਰਾਂ 'ਚ ਬੈਠੇ ਨੇ, ਉਹਨਾਂ ਨੂੰ ਕੀ ਪਤਾ ਕੀ ਕਰਨਾ।
ਹਾਂਜੀ
ਸਰਪੰਚ ਸਾਹਿਬ ਨੇ ਦੱਸਿਆ ਮੈਨੂੰ, ਹਾਂਜੀ, ਹਨਾ, ਵੀ ਇੱਥੋਂ ਆਹ ਪੁਲੀਆਂ ਨਹੀਂ ਹੈਗੀਆਂ, ਤਾਂ ਇੱਧਰ ਵੀ ਪੁਲੀਆਂ ਨਹੀਂ ਹੈਗੀਆਂ, ਉਹ ਡਾਫ ਲੱਗ ਜਾਂਦਾ
ਹਾਂਜੀ, ਨਹੀਂ ਹੈਗੀਆਂ। ਹਾਂਜੀ, ਡਾਫ ਲੱਗ ਜਾਂਦੀ ਸਾਰਿਆਂ ਘਰਾਂ 'ਚ 12-12
ਸਰ,
ਸੜਕਾਂ ਤੋਂ ਪਾਣੀ।
ਫੁੱਟ ਪਾਣੀ ਦੀ ਅੱਗੇ।
ਮਿੱਟੀ ਵੀ ਸਾਡੇ ਕੋਲ ਬਹੁਤ ਨਾਲ ਹੀ ਹੈਗੀ ਹੈ, ਦਰਿਆ ਦੇ ਵਿੱਚ ਹੀ ਹੈ। ਸਾਨੂੰ ਪਰਮਿਸ਼ਨ ਮਿਲ ਜਾਵੇ
ਇਹ ਦਰਿਆ ਚੋਂ ਕੱਢ ਕੱਢ ਕੇ।
ਨਹੀਂ, ਉਹ ਇੰਡੀਆ ਗਵਰਨਮੈਂਟ ਤੋਂ ਲੈਣੀ ਪੈਂਦੀ, ਇੰਡੀਆ ਗਵਰਨਮੈਂਟ ਤੋਂ ਲੈਣੀ ਪੈਂਦੀ।
ਤੁਹਾਡੇ ਸਹਿਯੋਗ ਨਾਲ, ਸਾਰੇ ਸਹਿਯੋਗ ਨਾਲ ਉਹ ਆਪਣਾ, ਹਾਂਜੀ, ਬੰਨ ਬਚ ਸਕਦਾ ਸਾਡਾ ਜੀ।
ਉਹ ਐਤਕੀ ਮਤਲਬ ਅਸੀਂ ਮੈਂ ਜਾ ਕੇ ਆਉਂਗਾ
ਹਾਂਜੀ
ਜੇ ਸਾਡਾ ਬੰਨ ਬਚ ਜੇ, ਸਾਡੀਆਂ ਆਉਣ ਨਸਲਾਂ ਬਚ ਸਕਦੀਆਂ ਆਉਣ ਵਾਲੀਆਂ ਜੀ ਸਾਰੀਆਂ ਹੀ।
ਵੀ ਭਾਈ ਸਾਨੂੰ ਨਹੀਂ ਨਹੀਂ ਨਹੀਂ, ਵੀ ਸਾਨੂੰ ਭਾਈ ਮਿੱਟੀ ਕੱਢਣ ਦੀ ਇੱਥੋਂ ਇਜਾਜ਼ਤ ਦੇ ਦਿਓ,
ਹਾਂਜੀ।
ਹਾਂਜੀ।
ਸਾਨੂੰ ਕੋਈ ਉਹ ਨਾ।
ਹਾਂਜੀ।
ਠੀਕ ਹੈ।